ਨਿਰਮਲ ਭਾਜੀ ਸਾਡੇ ਜ਼ਿਲ੍ਹੇ ਦੇ ਆ। ਨਿਰਮਲ ਭਾਜੀ, ਦੋ ਕਦਮ ਚੱਲ ਕੇ ਆਇਓ ਇੱਥੇ ਗਰਾਊਂਡ 'ਚ ਆ ਕੇ ਇੱਕ ਵਾਰੀ ਰੱਬ ਰੂਪੀ ਸੰਗਤਾਂ ਦੇ ਨਾਲ ਫਤਿਹ ਦੀ ਸਾਂਝ ਪਾ ਦਿਓ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕੋ। ਪੰਜਾਬੀ ਮਾਂ ਬੋਲੀ ਦੀ ਸੇਵਾ ਜੋ ਨਿਰਮਲ ਸਿੱਧੂ ਨੇ ਕੀਤੀ ਆ, ਖੇਡ ਕਬੱਡੀ ਦੇ ਗਾਣੇ ਵੀ ਗਾਏ ਆ। ਸੋ ਸਾਡੇ ਜ਼ਿਲ੍ਹੇ ਫਰੀਦਕੋਟ ਦਾ ਮਾਣ ਹੈ, ਟਹਿਣਾ ਪਿੰਡ ਬੜਾ ਮਸ਼ਹੂਰ ਪਿੰਡ ਹੈ। ਸਵਰਨ ਟਹਿਣਾ ਪ੍ਰਸਿੱਧ ਪੱਤਰਕਾਰ, ਉਹ ਵੀ ਸਾਡੀ ਜ਼ਿੰਦਗੀ ਦਾ ਮਿੱਤਰ ਆ। ਇਹ ਫਰੀਦਕੋਟ ਜ਼ਿਲ੍ਹੇ ਨੂੰ ਮਾਣ ਹੈ। ਔਰ ਨਿਰਮਲ ਸਿੱਧੂ ਭਾਜੀ, ਤੁਹਾਡਾ ਸਿਡਨੀ ਦੇ ਮੈਦਾਨ 'ਚ ਸਮੁੱਚੀ ਕਬੱਡੀ ਜਗਤ ਵੱਲੋਂ, ਮੈਂ ਆਪਣੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣੀ ਗਾਇਕੀ ਦੇ ਵਿੱਚ, ਆਪਣੇ ਗੀਤਾਂ ਦੇ ਵਿੱਚ ਖੇਡ ਕਬੱਡੀ ਦਾ ਜ਼ਿਕਰ ਕੀਤਾ ਹੈ ਤੇ ਕਬੱਡੀ ਜਗਤ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਚ ਆਪਾਂ ਬਹੁਤ ਜਲਦ ਸ਼ੁਰੂ ਕਰਨਾ। ਸੋ ਨਿਰਮਲ ਸਿੱਧੂ ਭਾਜੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਇੱਕ ਗਾਉਣ ਦਾ ਆਪਾਂ ਗੇੜਾ ਜ਼ਰੂਰ ਲਾਵਾਂਗੇ। ਹੁਣੇ ਸਾਡੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਵੀ ਨਾਲ ਪ੍ਰਬੰਧਕ ਹੋਣਗੇ ਤੇ ਜਿੱਥੋਂ ਵੀ ਨਿਰਮਲ ਸਿੱਧੂ ਭਾਜੀ ਜਾਣਗੇ, ਤੁਹਾਡੀਆਂ ਤਾੜੀਆਂ, ਤੁਹਾਡਾ ਪਿਆਰ ਕਬੂਲਣਗੇ। ਔਰ ਜਿੱਥੋਂ ਜਿੱਥੋਂ ਦੀ ਭਾਜੀ ਹੋਣੀ ਆ ਰਹੇ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਜਾਇਓ। ਇਹ ਤੁਹਾਡਾ ਪਿਆਰ, ਤੁਹਾਡਾ ਸਤਿਕਾਰ। ਨਿਰਮਲ ਸਿੱਧੂ ਭਾਜੀ, ਪਾਓ ਫਤਿਹ ਦੀ ਸਾਂਝ। ਵੇਖੋ ਸੰਗਤ ਨੂੰ ਪਿਆਰ ਮੇਰੇ ਵੀਰੋ, ਇਧਰ ਮਾਣ ਸਤਿਕਾਰ ਬਖਸ਼ ਰਹੀ ਹੈ। ਖੁਸ਼ੀ, ਖੁਸ਼ੀ, ਤੂੰ ਵਾਕਈ ਦਿਲ ਲੁੱਟਦਾ। ਬ੍ਰਿਸਬੇਨ ਦੇ ਵਿੱਚ ਫਾਈਨਲ ਹੋਣਾ ਸੀਗਾ ਤੇ ਖੁਸ਼ੀ ਪਹਿਲਾਂ ਆਇਆ ਤੇ ਖੁਸ਼ੀ ਬੱਚਿਆਂ ਨਾਲ ਫੁੱਟਬਾਲ ਖੇਡ ਰਿਹਾ ਹੈ। ਖੁਸ਼ੀ, ਉਹ ਵੀਡੀਓ ਬੜੀਆਂ ਚੱਲ ਰਹੀ ਹੈ। ਇਹ ਮੈਂ ਇੱਕ ਵਾਰੀ ਪਹਿਲਾਂ ਤੁਹਾਡੇ ਲਈ ਬੋਲਿਆ ਸੀਗਾ, ਸਟਾਰ ਬਣਨਾ ਬਹੁਤੀ ਵੱਡੀ ਗੱਲ ਨਹੀਂ ਹੈ, ਇੱਕ ਚੰਗਾ ਇਨਸਾਨ ਬਣ ਜਾਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਮੇਰੇ ਵੀਰ ਕਿਸੇ ਕਿਸੇ ਦੇ ਬਲੱਡ 'ਚ ਇਹ ਚੀਜ਼ਾਂ ਆਉਂਦੀਆਂ। ਮੈਚ ਜਲਦ ਸ਼ੁਰੂ ਹੋਣ ਜਾ ਰਿਹਾ ਹੈ।
ਹੈਲੋ, ਮੇਰੀ ਬੇਨਤੀ ਹੈ ਜੀ, ਮੈਚ ਕਾਹਤੋਂ ਨਹੀਂ ਸ਼ੁਰੂ ਹੋ ਰਿਹਾ? ਜੋ ਫੈਸਲਾ ਰਿੰਟੂ ਬਾਈ ਹੈ ਹੋਣ ਲੱਗਿਆ, ਠੀਕ ਹੈ, ਬਾਅਦ ਦੇ ਵਿੱਚ ਇਦੋਂ ਵੀ ਗਿੱਲਾ ਹੋ ਜਾਣਾ। ਮੈਂ ਤਾਂ ਤਾਂ ਕਹਿੰਦਾ ਵੀ ਆਪਾਂ ਜੇ ਕਰਵਾਉਣਾ ਤਾਂ ਕਰਵਾ ਦਈਏ, ਨਹੀਂ ਬਾਅਦ ਦੇ ਵਿੱਚ ਮੀਂਹ ਆ ਗਿਆ, ਫਿਰ ਗਿੱਲਾ ਹੋ ਜਾਣਾ, ਤੁਹਾਡੀ ਸਾਰੀ ਮਿਹਨਤ ਖਰਾਬ ਹੈ। ਰੈਫਰੀ ਮਾਰੋ ਵਿਸਲਾਂ, ਇੱਧਰ ਪਲੇਅਰ ਖੜੇ ਆ, ਕੋਈ ਗੱਲ ਨਹੀਂ, ਭਾਵੇਂ ਘੱਟ ਰੇਟਾਂ ਰੱਖ ਲਓ ਜੇ ਤੁਹਾਨੂੰ ਲੱਗਦਾ, ਪਰ ਮੈਚ ਹੈ 10।
ਪੰਜਾਬ ਦੇਖ ਰਿਹਾ ਜੀ ਸਾਰਾ।
10-5, 10। ਠੀਕ ਹੈ, 10-10, ਹਾਂ, ਕੋਈ ਗੱਲ ਨਹੀਂ, ਆਪਾਂ ਕਬੱਡੀ ਦਿਖਾ ਦਈਏ।
ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਇਹ ਤਾਂ
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੱਚੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
10, 10, 10, 5, 10। ਅੱਜ ਤਾਂ ਰਿੰਟੂ ਜਿਹੜੇ ਤਾਂ ਬੂਟ ਮਹਿੰਗੇ ਮੂੰਗੇ ਪਾਏ ਆਏ, ਉਹ ਤਾਂ ਪਛਤਾਉਂਦੇ ਆ, ਜਿਹੜੇ ਕੇ-ਮਾਰਟ ਦੇ ਪਾਏ ਉਹ ਠੀਕ ਆ।
ਰਿੰਟੂ ਹੋਣੀਂ ਨੰਗੇ ਪੈਰੀਂ ਹੋ ਗਏ।
ਰਿੰਟੂ ਹੋਣੀਂ ਨੰਗੇ ਪੈਰੀਂ ਹੋ ਗਏ। ਕਹਿੰਦੇ ਕੱਦੂ ਵਾਲਾ ਕੰਮ ਹੀ ਹੋਇਆ, ਉਹ ਵੀ ਕੱਦੂ ਕੀਤਾ ਪਿਆ।
ਅੰਦਰ ਵੀ ਨੰਗੇ ਪੈਰੀਂ ਆ।
ਭੈਣਾਂ ਨੂੰ ਸਭ ਤੋਂ ਵੱਧ ਔਖਾ।
ਬਿਲਕੁਲ।
ਸੂਟ ਸੋਹਣੇ ਹੁੰਦੇ ਆ, ਖਰਾਬ ਜਾਂ ਸਾਡੀਆਂ ਪੈਂਟਾਂ ਤਾਂ ਚਲੋ ਠੀਕ ਆ, 20-20 ਡਾਲਰਾਂ ਦੀਆਂ। ਭੈਣਾਂ ਨੇ ਮਹਿੰਗੇ ਮਹਿੰਗੇ ਸੂਟ ਲਏ ਹੁੰਦੇ ਆ, ਉਹ ਧੋਣੇ ਵੀ ਔਖੇ ਆ, ਫਿਰ ਔਖਾ ਹੋ ਜਾਂਦਾ। ਕੋਈ ਗੱਲ ਨਹੀਂ ਭੈਣੋ, ਦਿਲ ਜਿਹਾ ਰੱਖ ਕੇ ਬੈਠੀਆਂ ਰਹੋ। ਹੁਣ ਤੇ ਇਹੀ ਆ ਮੈਚ ਕਿ ਹੋਣਗੀਆਂ ਟੱਕਰਾਂ ਕਬੱਡੀ ਦੇ ਮੈਦਾਨ ਵਿੱਚ, ਖਾਧੀਆਂ ਖੁਰਾਕਾਂ ਦਾ ਪਤਾ ਅੱਜ ਲੱਗੂਗਾ। ਪਾਟੇ ਉੱਤੇ ਮਾਰ ਥਾਪੀ ਖੜ੍ਹੇ ਕਰ ਉਂਗਲੀ, ਜਦੋਂ ਕੋਈ ਧਾਵੀ ਜ਼ੋਰ ਨਾਲ ਭੱਜੂਗਾ, ਜਦੋਂ ਕੋਈ ਜਾਫੀ ਜੱਫਾ ਲਾ ਕੇ ਪਾਊ ਯਾਰੋ ਭੰਗੜਾ, ਵਾਕਈ ਮੈਦਾਨ ਵਿੱਚ ਬਾਹਲਾ ਸੋਹਣਾ ਲੱਗੂਗਾ। ਕੌਣ ਭੰਗੜੇ ਪਾਉਂਦਾ ਹੈ? ਮੇਰੀ ਬੇਨਤੀ ਹੈ ਵੀ ਆਪਾਂ ਇਹ ਜਿਹੜੀ ਕਬੱਡੀ ਹੈ, ਇਹ ਲੋਕਾਂ ਲਈ ਕਰਾਈ ਹੈ। ਜੇ ਲੋਕਾਂ ਨੂੰ ਨਾ ਦੱਸੀ, ਫੇਰ ਆਪਣਾ ਕਬੱਡੀ ਕਰਾਉਣ ਦਾ ਕੋਈ ਫਾਇਦਾ ਨਹੀਂ। ਦੋ ਦੋ ਬੰਦੇ ਗਰਾਊਂਡ 'ਚ ਹੋਣ। ਇੱਧਰ ਬੇਨਤੀ ਹੈ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਨੂੰ, ਰੂਪੀ, ਇੱਕ ਬੰਦਾ ਤੇਰੇ ਨਾਲ ਵੀਰੇ ਹੋਰ ਚਾਹੀਦਾ, ਤੀਜਾ ਬੰਦਾ ਨਹੀਂ ਗਰਾਊਂਡ ਚਾਹੀਦਾ। ਇੱਧਰ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੰਨੂ, ਇੱਕ ਬੰਦਾ ਹੋਰ ਵੀਰੇ, ਦੋ ਬੰਦੇ ਤੁਹਾਡੇ ਗਰਾਊਂਡ ਚਾਹੀਦੇ ਆ, ਦੋ ਤੋਂ ਜ਼ਿਆਦਾ ਗਰਾਊਂਡ 'ਚ ਕੋਈ ਵੀ ਮੇਰਾ ਵੀਰ ਨਾ ਹੋਵੇ। ਸਾਡੀ ਹੱਥ ਜੋੜ ਕੇ ਬੇਨਤੀ ਹੈ। ਸਿਡਨੀ ਦੇ ਵਿੱਚ ਰਿੰਟੂ ਇਹ ਸ਼ਿਕਾਇਤ ਰਹਿੰਦੀ ਸੀ ਕਿ ਵੀ ਸਿਡਨੀ 'ਚ ਮੇਲੇ ਨਹੀਂ ਭਰਦੇ, ਇਕੱਠ ਨਹੀਂ ਹੁੰਦਾ। ਇਹ ਦਰਸ਼ਕ ਵੀ ਕੁਝ ਨਹੀਂ ਕਰ ਸਕਦੇ, ਮਹਿੰਗਾਈ ਹੋਈ ਇੰਨੀ ਹੈ ਕਿ ਵੀਕਐਂਡ ਵੀ ਕੰਮ ਕਰਨਾ ਪੈਂਦਾ ਹੈ। ਪਰ ਹੁਣ ਵਾਹਿਗੁਰੂ ਨੇ ਮਿਹਰ ਕੀਤੀ ਹੈ, ਮੇਲੇ ਭਰਨ ਲੱਗ ਗਏ ਹੈ। ਅਗਲੇ ਸਾਲ ਹੋਰ ਵੱਡਾ ਮੇਲਾ ਭਰੇਗਾ। ਅੱਜ ਕਈ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਲੱਗਦਾ ਵੀ ਯਾਰ ਮੌਸਮ ਥੋੜ੍ਹਾ ਜਿਹਾ ਖਰਾਬ ਹੈ, ਪਰ ਵਾਹਿਗੁਰੂ ਨੇ ਮਿਹਰ ਕੀਤੀ ਹੈ, ਇਹ ਠੀਕ ਰਵੇ। ਪਹਿਲਾਂ ਤੇ ਕੱਲ੍ਹ ਜ਼ਿਆਦਾ ਮੀਂਹ ਸੀਗਾ, ਪਰ ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਮੇਰੇ ਵੀਰੋ। ਇਹਨਾਂ ਮੁੰਡਿਆਂ ਨੇ ਅਰਦਾਸ ਬੇਨਤੀ ਕੀਤੀ ਹੈ। ਮੈਚ ਸ਼ੁਰੂ ਹੋਣ ਲੱਗਿਆ ਮੇਰੇ ਵੀਰੋ। ਇੱਕ ਪਾਸੇ ਟੀਮ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਦੀ ਖੱਬੇ ਪਾਸੇ ਚਲੀ ਗਈ ਹੈ ਤੇ ਪਹਿਲੀ ਕਬੱਡੀ ਦੇ ਕੇ ਮਾਝੇ ਵਿੱਚ ਉੱਠਿਆ ਤੂਫਾਨ ਆਖਦੇ, ਬਣ ਗਿਆ ਲੋਕਾਂ ਦੀ ਜਿੰਦ ਜਾਨ ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀਹਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਆਓ ਲੋਕਾਂ ਨੇ ਸਨੈਪਚੈਟਾਂ ਲਈ ਫੋਨ ਕੱਢ ਲਏ ਐ। ਪਹਿਲੀ ਕਬੱਡੀ ਅੰਬੇ ਦੀ ਐ ਤੇ ਮੁਕਾਬਲਾ ਕਹਿੰਦੇ ਸ਼ੂਸ਼ਕ ਦੇ ਫੂਲੇ ਨਾਲ ਹੋ ਗਿਆ। ਆਓ ਗਿੱਟਾ ਫੜ ਲਿਆ, ਦੂਜੀ ਵਾਰੀ ਫੜਿਆ, ਪਰ ਪੁਆਇੰਟ ਕਹਿੰਦੇ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪੁਆਇੰਟ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕਾਸ਼ੀਪੁਰ ਪਿੰਡ ਹੈ ਮੇਰੇ ਵੀਰੋ ਦੀਪਕ ਦਾ, ਮੱਥਾ ਟੇਕ ਕੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਤੇ ਬਾਜੇ ਖਾਨੇ ਵਾਲਿਆ ਕਰਦੇ ਗੱਲ।
ਲਓ ਦੀਪਕ ਕਾਸ਼ੀਪੁਰੀਆ ਹਰਿਆਣੇ ਵਾਲਾ, ਇੱਕ ਪਾਸੇ ਔਲਖਾਂ ਵਾਲਾ ਅੰਮ੍ਰਿਤ ਸਿੰਘ ਤਿਆਰ ਹੈ, ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਹੈ, ਨਾਲ ਕਹਿੰਦੇ ਭੀਰਾ ਸਰਹਾਲੀ ਵਾਲਾ।